ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਕਿਉਂਕਿ ਨਿਰਮਲ ਸਿੰਘ ਪੰਜਰੇ ਮੇਰੇ ਵੀਰੋ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਐ ਨਾ ਵੀ ਘਰੋਂ ਖੇਤ ਖੇਤੋਂ ਘਰੇ ਮੇਰੇ ਵੀਰੋ ਕਦੇ ਇਹ ਤੇ ਸੋਚਿਆ ਹੀ ਨਹੀਂ ਸੀਗਾ ਵੀ ਯਾਰ ਜਹਾਜ਼ਾਂ ਦੀਆਂ ਸ਼ਹਿਰਾਂ ਵੀ ਹੋਣਗੀਆਂ ਕਹਿੰਦੇ ਸਿੰਘਾ ਵੀ ਵਰਲਡ ਕੱਪ ਦੇ ਵਿੱਚ ਵੀ ਮਾਨ ਸਨਮਾਨ ਮਿਲਣਗੇ ਪਰ ਘਰ ਪੁੱਤ ਪੈਦਾ ਹੋਇਆ ਖੁਸ਼ਦੀਪ ਸਿੰਘ ਗਿੱਲ ਤੇ ਮੇਰੇ ਪੰਜਾਬੀ ਵੀਰੋ ਖੁਸ਼ੀ ਨੇ ਦੁਨੀਆ ਦੇ ਵਿੱਚ ਕਬੱਡੀ ਖੇਡੀ ਔਰ ਅੱਜਕੱਲ ਪੱਕੇ ਤੌਰ ਤੇ ਕੈਨੇਡਾ ਦਾ ਮਸਨੀਕ ਬਣ ਗਿਆ ਔਰ ਅੱਜ ਖੁਸ਼ੀ ਤੁੰਗਾਂ ਦੇ ਫਾਦਰ ਸਾਹਿਬ ਆਏ ਨੇ ਸਰਦਾਰ ਨਿਰਮਨ ਸਿੰਘ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀ ਰੁਕੜੀ ਨੇ ਚਾਹੀਦੀ ਰੁਕੜੀ ਨੇ ਚਾਹੀਦੀ ਆ ਆ ਵੀ ਸਾਡੀ ਪਾਕਿਸਤਾਨ ਦੀ ਕਬੱਡੀ ਦਾ ਪ੍ਰਿੰਸ ਬਾਬਰ ਗੁੱਜਰ ਤੇ ਪ੍ਰੋਫੈਸਰ ਮੱਖਣ ਸਿੰਘ ਦੇ ਆਖਿਆ ਵੀ ਸਾਡੀ ਪੰਜਾਬ ਦੀ ਕਬੱਡੀ ਦਾ ਸਾਡੀ ਇੰਡੀਆ ਦੀ ਕਬੱਡੀ ਦਾ ਪ੍ਰਿੰਸ ਉਹ ਦੁੱਧਾ ਵਾਲਾ ਖੁਸ਼ੀਆਂ ਮੇਰੇ ਮਿੱਤਰੋ ਉਹ ਖੁਸ਼ੀਆਂ ਦੇ ਬਾਬਰ ਸਾਹਿਬ ਸਰਦਾਰ ਨੰਮਨ ਸਿੰਘ ਜੀ ਪੰਜ ਅੱਜ ਕਿਹਦੇ ਮਿਤਾੜੇ ਦੇ ਵਿੱਚ ਆਏ ਹੋਇਆ ਬੜੇ ਪਿਆਰ ਨਾਲ ਬੜੇ ਸਤਿਕਾਰ ਦੇ ਨਾਲ ਬਾਪੂ ਜੀ ਨੂੰ ਬੁਲਾਇਆ ਹੋਇਆ ਹੈ ਵੀਰਾਂ ਮੇਲਾ ਬਾਪੂ ਜੀ ਤੁਹਾਡੇ ਵੇੜਾ ਅਧੂਰਾ ਸੀ ਸਰਦਾਰ ਨਿਰਮਲ ਸਿੰਘ ਜੀ ਪੰਜ ਜਿਹਨਾਂ ਨੇ ਕਬੱਡੀ ਨੂੰ ਕਹਿੰਦੇ ਇੱਕ ਜੋੜਾ ਬੱਪਾ ਕੇ ਨਾ ਸੁਣ ਕੇ ਜੁਹਦੀਆਂ ਦਾ ਉਹ ਦੁਨੀਆ ਕੰਬਦੀ ਆ ਉਹ ਧਰਤ ਮਾਲਵੇ ਦੀ ਬੰਦੇ ਅੱਪ ਕਰਾਉਣੇ ਜਾਂਦੀ ਹੈ ਉਹ ਧਰਤ ਮਾਲਵੇ ਦੀ ਬੰਦੇ ਅੱਪ ਕਰਾਉਣੇ ਜਾਂਦੀ ਹੈ ਮਾਲਵੇ ਦੀ ਧਰਤ ਜਿਲ੍ਹਾ ਸੰਗਰੂਰ ਪਿੰਡ ਤੁਕਾ ਨਾ ਖੁਸ਼ਦੀਪ ਸਿੰਘ ਖੁਸ਼ੀ ਦੇ ਬਾਦਰ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਹੋਇਆ ਇੱਕ ਮਸਾਲ ਬੜਿਆ ਇੱਕ ਦੋ ਤਿੰਨ ਟੱਕੇ ਲੱਗ ਜਾਣ ਜੇ ਬੰਦਾ ਸਾਲ ਸਾਲ ਸੂਤ ਨਹੀਂ ਆਉਂਦਾ ਅੱਜੇ ਤੋਂ ਵੀ ਉੱਠਦਾ ਬੱਟੀਆਂ ਪਲਿੱਟਾਂ ਪਈਆਂ ਦੇ ਮੋਢੇ ਦੇ ਵਿੱਚ 33 33 33 ਟੱਕੇ ਮੈਂ ਆਪ ਜੁੜਿਆ ਜੋ ਬੱਬਰ ਸ਼ੇਰ 45ਵੇਂ ਦਿਨ ਗਰਾਊਂਡ ਦੇ ਵਿੱਚ ਸੀਗਾ ਜੇ ਮੇਰੇ ਤੇ ਯਕੀਨ ਨਹੀਂ ਮੱਖਣ ਮੱਖੀ ਦੀ ਇੱਕ ਇੰਟਰਵਿਊ ਕੱਢ ਕੇ ਦੇਖਦੇ ਹੋ ਪਤਾ ਲੱਗ ਜਾਣਾ ਵੀ ਉਹ 45 ਦੇ ਦਿਨ ਗਰਾਊਂਡ ਦੇ ਵਿੱਚ ਸੀਗਾ ਹਾਲੇ ਮੈਂ ਕਹ ਦੇਣਾ ਕੁਝ ਕੁਸ਼ ਦਿਨ ਰਿਫਟ ਕਰਨਾ ਡਰ ਲੱਗਦਾ ਹੈ ਤੇ ਮੋਟੇ ਦੇ ਵਿੱਚੋਂ ਤੜ-ਤੜ ਦੀ ਆਵਾਜ਼ ਆਉਂਦੀ ਹੈ ਉਹਨੇ ਪਲੇਟਾਂ ਤੇ ਮੈਂ ਚੰਗੀ ਤਰ੍ਹਾਂ ਸੈੱਟ ਕਰਨਾ ਜਾਣਦਾ ਉਹ ਝੋਟੇ ਦੇ ਲਈ ਦਵਾਵਾ ਦੇ ਉਹ ਇੱਕ ਬਸਾਲ ਬੜਿਆ ਵੀ ਦੁੱਖਾਂ ਨੂੰ ਕਿਵੇਂ ਹਰਾਈਦਾ ਪਰਮਾਤਮਾ ਸਾਡੇ ਬਾਪੂ ਜੀਆਂ ਨੂੰ ਜੜ ਦੀ ਗੱਲ ਦੇ ਵਿੱਚ ਰੱਖੇ ਜਾਣ ਪਛਾਣ ਹੋ ਰਹੀ ਹੈ ਲੈ ਵੀ ਰਵਿੰਦਰ ਸਿਫਟ ਤੇ ਪੜਦੀ ਹੈ ਸਰਦਾਰ ਨਿਰਮਲ ਸਿੰਘ ਜੀ ਪੰਜ ਮੇਰੇ ਵੀਰੋ ਮਹਾਨ ਕਬੱਡੀ ਖਿਡਾਰੀ ਤੇ ਬਾਪ ਨੇ ਮੇਰੇ ਵੀਰੋ ਇਹ ਰਤਨੇ ਕਿਹਨੇ ਸੌਖੇ ਨਹੀਂ ਮਿਲਦੇ ਵੱਡੀ ਕਹਾੜਣਾ ਕਲਣੀ ਪੈਂਦੀ ਹੈ ਇਹ ਤੇ ਸਰਦਾਰ ਨਿਰਮਲ ਸਿੰਘ ਜਾਣਦਾ ਹੈ ਜਾਂ ਸਾਡੇ ਮਾਤਾ ਜੀ ਜਾਣਦੇ ਆ ਵੀ ਖੁਸ਼ਦੀਪ ਨੂੰ ਖੁਸ਼ੀ ਦੁਗਾ ਕਿੰਨਾ ਬਣਾਇਆ ਆ ਮੇਰੇ ਵੀਰੋ ਜਾਨ ਗਰਮੇਲ ਸਿੰਘ ਪ੍ਰਧਾਨ ਜਾਣਦਾ ਅੱਜ ਤੇ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਉਹਨਾਂ ਦੀ ਵੱਡੀ ਕਾਟ ਉਹਦੇ ਕੋਲ ਸਨ ਔਰ ਸਰਦਾਰ ਨਿਰਮਲ ਸਿੰਘ ਜੀ ਪੰਜ ਸਾਡੇ ਦਰਮਿਆਨ ਚੇਚੇ ਤੌਰ ਤੇ ਆਏ ਆ ਜਿਵੇਂ ਆਪਾਂ ਖੁਸ਼ੀ ਦੁਗਾ ਦੇ ਫਾਦਰ ਸਾਹਿਬ ਨੂੰ ਮੇਰੇ ਵੀਰੋ ਸਟੇਜ ਤੇ ਬੈਠੇ ਦੇਖ ਰਹੇ ਆ ਅੱਜ ਦੇ ਕਬੱਡੀ ਕੱਪ ਤੇ ਸ਼ੀਨੂ ਹਰਿਆਣੇ ਦੇ ਫਾਦਰ ਸਾਹਿਬ ਵੀ ਮੇਰੇ ਵੀਰੋ ਚੇਚੇ ਤੌਰ ਤੇ ਪੁੱਜੇ ਹੋਏ ਨੇ ਸਰਿੰਦਰ ਬਲਾਰਾ ਜੀ ਮੈਂ ਬੇਨਤੀ ਕਰੂੰਗਾ ਸਤਕਾਰਯੋਗ ਅੰਕਲ ਜੀ ਕਿਹੜੇ ਪਾਸੇ ਦੇ ਉਹ ਖੇਡ ਮੈਦਾਨ ਦੇ ਵਿੱਚ ਆਉਣਗੇ ਸਰਿੰਦਰ ਬਲਾਰਾ ਜੀ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸ਼ੀਲੂ ਬਾਹੁ ਆਕਰਪੁਰ ਦੇ ਫਾਦਰ ਸਾਹਿਬ ਉਹ ਖੇਡ ਮੈਦਾਨ ਦੇ ਵਿੱਚ ਆਉਣਗੇ ਅਦਰਲੇ ਪਾਸੇ ਕੈਮਰਾ ਮਾਰਦੀ ਆ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸ਼ੀਲੂ ਦੇ ਫਾਦਰ ਸਾਹਿਬ ਨੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦਾ ਮੇਰੇ ਪੰਜਾਬੀ ਵੀਰੋ ਆ ਕਹਿੰਦੇ ਸਤਕਾਰ ਹੈ ਸ਼ਿਲੂ ਬਾਈ ਜਿੰਦਾਬਾਦ ਸ਼ਿਲੂ ਕੀ ਬਾਤ ਹੈ ਅੱਜ ਦੇ ਦੋ ਫਾਦਰ ਆਏ ਹੋਏ ਨੇ ਯਾਰ ਸ਼ਿਲੂ ਦੇ ਸਾਰਾ ਸਾਥ ਵੀ ਆਏ ਹੋਏ ਨੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ ਇਹ ਮਾਣ ਵਾਲੀ ਗੱਲ ਹੈ ਵੀ ਅੱਜ ਮੇਰੇ ਵੀਰੋ ਕਹਿੰਦੇ ਵੀ ਦੋਨੋਂ ਸਤਕਾਰਤ ਸ਼ਖਸੀਅਤਾਂ ਨੇ ਜਿਹੜੀਆਂ ਐ ਅੱਜ ਦੇ ਕਬੱਡੀ ਕੱਪ ਤੇ ਪਹੁੰਚੀਆਂ ਹੋਈਆਂ ਬਈ ਕੈਮਰੇ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਹੈ बार-बार ਇਹ ਬੇਨਤੀ ਆ ਰਹੀ ਹੈ ਵੀ ਕੈਮਰਾ ਜਿਹੜੇ ਸਾਡੇ ਭਰਾ ਕੈਮਰੇ ਵਾਲੇ ਆ ਜਿਆਦਾ ਢੇਰੀਆਂ ਤੇ ਆ ਜਾਂਦੇ ਆ